ਹਾਂਜੀ, welcome ਆ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਅੱਜ ਆਪਾਂ ਗੱਲ ਕਰਾਂਗੇ ਪਾਣੀ ਵਾਲੀ ਡਿੱਗੀ ਦੀ। ਹਰਿਆਣੇ 'ਚ ਜਿਵੇਂ ਆਪਾਂ ਅੱਗੇ ਵੀ ਬਾਗ ਲਾ ਕੇ ਹਟੇ ਹਾਂ, ਬਾਗ ਵਾਸਤੇ ਆਪਾਂ ਨੂੰ ਪਾਣੀ ਦੀ ਡਿੱਗੀ ਜ਼ਰੂਰੀ ਪੱਟਣੀ ਪੈਂਦੀ ਆ, ਕਿਉਂ ਨਹਿਰ ਦੇ ਪਾਣੀ ਤੇ ਸਾਰਾ ਬਾਗ ਹੋਣਾਗਾ ਤੇ ਫਿਰ ਪਾਣੀ ਸਟੋਰ ਕਰਨਾ ਪੈਂਦਾ ਆਪਾਂ ਨੂੰ। ਪਾਣੀ ਦੀ ਥੋੜ੍ਹੀ ਜਿਹੀ ਇੱਥੇ ਜ਼ਿਆਦਾ ਸ਼ਾਰਟੇਜ ਹੀ ਰਹਿੰਦੀ ਹੈ। ਮੋਟਰ ਵਾਲਾ ਪਾਣੀ ਆਪਾਂ ਅਨਸਰ ਦਿਨ ਵਰਤ ਸਕਦੇ ਹਾਂ, ਤਾਂ ਵਰਤ ਨਹੀਂ ਸਕਦੇ। ਤੇ ਮੰਨ ਕੇ ਚੱਲੋ ਜਿਹੜੀ ਡਿੱਗੀ ਆਪਾਂ ਪੱਟਣੀ ਆ, ਇੱਕ ਸੌ ਦਸ ਬਾਏ ਇੱਕ ਸੌ ਦਸ ਦੀ ਪੱਟਾਂਗੇ, ਤੇ ਇਹਦੇ ਤੇ ਸਰਕਾਰ ਆਪਾਂ ਨੂੰ ਸਬਸਿਡੀ ਵੀ ਦੇ ਦੂਗੀ ਸੱਠ ਤੋਂ ਸੱਤਰ ਪਰਸੈਂਟ। ਤੇ ਜੇ ਆਪਾਂ ਜੇਸੀਬੀ ਤੋਂ ਡਿੱਗੀ ਪਟਾਉਂਦੇ ਆ ਤਾਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਚ ਪਟਾਈ ਆਪਾਂ ਐਤਕੀ। ਤੇ ਜੇ ਆਪਾਂ ਡੋਲੂ ਕਰਾਇਆ ਨਾਲ ਵੀ ਪੱਟ ਸਕਦੇ ਹਾਂ, ਮਿੱਟੀ ਘੇਰੇ ਲੋਟੀ ਲਾਉਣੀ ਹੁੰਦੀ ਹੈ, ਕਿਹੜਾ ਦੂਰ ਲਿਆਣੀ ਹੁੰਦੀ ਆ, ਤੇ ਉਹ ਥੋੜ੍ਹੀ ਸਸਤੀ ਪੈ ਜਾਂਦੀ ਹੈ ਜੇ ਆਪਦੇ ਟਰੈਕਟਰ ਨਾਲ ਪੱਟੀਏ ਆਪਾਂ। ਤੇ ਜੇ ਉਹ ਕਿਰਾਏ ਤੇ ਪਟਾਈਏ ਫਿਰ ਉਹ ਵੀ ਸਵਾ ਲੱਖ ਤੋਂ ਡੇਢ ਲੱਖ ਤੱਕ ਆਪਦਾ ਲੈ ਜਾਂਦੇ ਟਰੈਕਟਰਾਂ ਵਾਲੇ। ਹੁਣ ਜਿੱਦਾਂ ਆਹ ਡਿੱਗੀ ਆਪਣੀ, ਆਹ ਕਿਰਾਇਆ ਨਾਲ ਪੱਟਦੇ ਪਏ ਆ। ਇਹਦਾ ਸਾਈਜ਼ ਥੋੜ੍ਹਾ ਜਿਹਾ ਛੋਟਾ ਗਾ, ਸੌ ਬਾਏ ਸੌ ਦਾ ਹੀ ਹੈਗਾ, ਤੇ ਟਰੈਕਟਰ ਨਾਲ ਇੱਕ ਸਾਈਡ ਤੇ ਟਿੱਬਾ ਲਾਈ ਜਾਂਦੇ ਆ। ਇਹਨਾਂ ਨੇ ਅਪ ਘੇਰੇ ਲੋਟ ਕੋਈ ਬੰਨ ਨਹੀਂ ਬੰਨਣਾ ਡਿੱਗੀ ਤੇ, ਸਾਰੀ ਮਿੱਟੀ ਇੱਕ ਸਾਈਡ ਤੇ ਇਕੱਠੀ ਕਰਤੀ ਹੈਗੀ। ਆਪਾਂ ਆਹ ਡਿੱਗੀ ਪਟਾਈ ਆ ਜੇਸੀਬੀ ਤੋਂ। ਇਹਦਾ ਸਾਈਜ਼ ਹੈਗਾ ਇੱਕ ਸੌ ਵੀਹ ਬਾਏ ਇੱਕ ਸੌ ਵੀਹ ਦਾ। ਜੇਸੀਬੀ ਤੋਂ ਆਪਾਂ ਤਾਂ ਪਟਾਈ ਆ ਡਿੱਗੀ ਵੀ ਆਪਾਂ ਮਿੱਟੀ ਲੈ ਕੇ ਜਾਣੀ ਸੀ ਦੂਰ। ਜੇ ਆਪਾਂ ਮਿੱਟੀ ਘੇਰੇ ਲੋਟ ਲਾਉਣੀ ਹੁੰਦੀ ਜਾਂ ਵਾਹਨ 'ਚ ਇੱਥੇ ਖਿਲਾਰਨੀ ਹੁੰਦੀ, ਫਿਰ ਆਪਾਂ ਡੋਲੂ ਕਰਾਹਾ ਨਾਲ ਵੀ ਪੱਟ ਸਕਦੇ ਹਾਂ ਡਿੱਗੀ। ਜਿਵੇਂ ਉਧਰਲੇ ਪਾਸੇ ਆਪਾਂ ਡੋਲੂ ਕਰਾਹਾ ਨਾਲ ਹੀ ਪੱਟੀ ਆ ਸਾਰੀ ਦੀ ਸਾਰੀ ਡਿੱਗੀ। ਤੇ ਹੁਣ ਬਾਰਾਂ ਫੁੱਟ ਡੂੰਘੀ ਪੱਟ ਕੇ ਗਿਆ ਸੀ ਜੇਸੀਬੀ ਵਾਲਾ, ਉਹਨੇ ਆਪਣੇ ਤੋਂ ਲਿਆ ਸੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਪਰ ਕਿਰਾਇਆ ਨਾਲ ਜੇ ਆਪ ਪੱਟੀਏ ਡੋਲੂ ਕਰਾਹਾ ਨਾਲ, ਫਿਰ ਆਪਾਂ ਨੂੰ ਥੋੜ੍ਹੀ ਸਸਤੀ ਪੈਂਦੀ ਹੈ ਡਿੱਗੀ। ਇਸ ਤੋਂ ਥੱਲੇ ਆਪਾਂ ਆਪ ਡੂੰਘੀ ਕਰਾਂਗੇ ਦੋ ਤਿੰਨ ਫੁੱਟ, ਕਿਉਂਕਿ ਘੇਰੇ ਲੋਟ ਤਿੰਨ ਚਾਰ ਫੁੱਟ ਉੱਚੀ ਵਾੜ ਵੀ ਕਰਨੀ ਆ ਆਪਾਂ, ਜਿਵੇਂ ਉਧਰਲੇ ਪਾਸੇ ਮਿੱਟੀ ਪਾਈ ਜਾਂਦੇ ਆਂਗੇ। ਤੇ ਜੇਸੀਬੀ ਵਾਲੇ ਨੇ ਥੋੜ੍ਹੀ ਥੋੜ੍ਹੀ ਸਫਾਈ ਤਾਂ ਕੀਤੀ ਹੈ ਨਾਲ ਨਾਲ, ਬਾਕੀ ਸਫਾਈ ਆਪਾਂ ਹੁਣ ਉਹ ਡੋਲੂ ਕਿਰਾਏ ਨਾਲ ਕਰਾਂਗੇ। ਇੱਦਾਂ ਇੱਕ ਕੰਨੀ ਤੋਂ ਬਸ ਡੋਲੂ ਕਰਾ ਟਰੈਟ ਸਣੇ ਥੱਲੇ ਤਾਰ ਦਿਆ ਕਰਨਾ ਆਪਾਂ। ਨਾਲੇ ਸਫਾਈ ਹੁੰਦੀ ਆ, ਨਾਲੇ ਜਿਹੜੀ ਵਾਧ ਘਾਟ ਮਿੱਟੀ ਹੁੰਦੀ ਆ ਸਾਰੀ ਦੀ ਸਾਰੀ। ਚੱਕ ਖੋਲਤਾ ਲੋਕ ਪਹਿਲੀਆਂ 'ਚ। ਸਹੀ ਆ, ਸਹੀ ਆ। ਹਾਂਜੀ, ਮੈਂ ਉਹ ਦੂਜੇ ਕਿਰਾਏ ਨਾਲ ਥੋੜ੍ਹੇ ਥੋੜ੍ਹੇ ਟੋਏ ਭਰੀ ਜਾਂਦੇ ਆ। ਇਹਦੀ ਸਾਰੇ ਦੀ ਆਪਾਂ ਵਿੱਚੋਂ ਸਫਾਈ ਕਰਕੇ ਤੇ ਦੋ ਤਿੰਨ ਫੁੱਟ ਹੋਰ ਡੂੰਘੀ ਕਰ ਦਾਂਗੇ। ਇੱਧਰਲੇ ਪਾਸੇ ਰੈਂਪ ਬਣਾਇਆ ਆਪਾਂ ਡਿੱਗੀ 'ਚ ਵੜਨ ਨੂੰ, ਜੋ ਪੱਕੀ ਹੋ ਜੇ ਉਹ ਤੋਂ ਬਾਅਦ ਮਿੱਟੀ ਮੁੱਟੀ ਕੱਢਣ ਵਾਸਤੇ। ਤੇ ਹਰਿਆਣੇ 'ਚ ਸਕੀਮ ਹੈਗੀ ਆ, ਆਪਾਂ ਹੁਣ ਇਹ ਤੋਂ ਬਾਅਦ ਸਬਸਿਡੀ ਅਪਲਾਈ ਕਰ ਦੇਣੀ ਆ। ਪੰਜਾਹ ਸੱਠ ਪਰਸੈਂਟ ਹਿੱਸਾ ਉਹਨਾਂ ਨੇ ਸਰਕਾਰ ਨੇ ਆਪਾਂ ਨੂੰ ਦੇ ਦੇਣਾ, ਬਾਕੀ ਖਰਚਾ ਆਪਣੇ ਕੋਲੇ ਹੋਊਗਾ। ਤਕਰੀਬਨ ਨੌ ਦਸ ਲੱਖ ਰੁਪਈਆ ਲੱਗ ਜਾਂਦਾ ਪੱਕੀ ਕਰਨ ਤੇ, ਛੇ ਕੁ ਲੱਖ ਦੇ ਨੇੜੇ ਆਪਾਂ ਨੂੰ ਸਰਕਾਰ ਵੱਲੋਂ ਮਿਲ ਜਾਂਦਾ।